ਉੱਥੇ ਨਤਮਸਤਕ ਹੁੰਦੇ ਆ ਦਰਬਾਰ ਸਾਹਿਬ ਜਾ ਕੇ ਔਰ ਹਰ ਮੰਗ ਪੂਰੀ ਹੁੰਦੀ ਹੈ, ਪਰ ਤੇਰੇ ਦਰ ਤੋਂ ਹੁਣ ਤੱਕ ਸਾਨੂੰ ਝੂਠ ਮਿਲਿਆ, ਫਰੇਬ ਮਿਲਿਆ, ਧੋਖਾ ਮਿਲਿਆ।
ਬਿਜਲੀ ਮੰਤਰੀ ਦੀ ਕੋਠੀ ਅੱਗੇ ਧਰਨਾ ਸਮੂਹਕ ਜਥੇਬੰਦੀਆਂ ਵੱਲੋਂ।
ਤੁਸੀਂ ਅੰਮ੍ਰਿਤਸਰ ਲੈਣ ਰਹਿਣ ਦੇ ਲਾਇਕ ਨਹੀਂ ਰਹੇ। ਸੋ ਅਗਲੀ ਗੱਲ, ਇਹ ਸਰਕਾਰ ਨੇ ਔਰ ਮੈਨੇਜਮੈਂਟ ਨੇ ਹੁਣ ਤੱਕ ਸਾਡੇ ਨਾਲ ਕੀਤਾ ਕੀ ਹੈ? ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਤੁਹਾਨੂੰ ਦੱਸਤਾ ਕਿ ਦੋ ਤਰੀਕ ਦੀ ਜਿਹੜੀ ਮੀਟਿੰਗ ਸੀ, ਬੜੀ ਵਧੀਆ ਮਾਹੌਲ ਦੇ ਵਿੱਚ ਹੋਈ। ਮੰਤਰੀ ਸਾਹਿਬ ਖੁਦ ਬੈਠੇ, ਪੂਰੀ ਪੂਰੀ ਮੈਨੇਜਮੈਂਟ ਬੈਠੀ। ਸਾਨੂੰ ਵੀ ਲੱਗਿਆ ਕਿ ਹੁਣ ਮੰਗਾਂ ਨੇ ਜਿਹੜੀਆਂ ਹੱਲ ਹੋ ਜਾਣੀਆਂ ਨੇ, ਪਰ ਸਾਥੀਓ, ਪਰਨਾਲਾ ਥਾਂ ਦਾ ਥਾਂ ਹੀ ਹੈ। ਇਹ ਤੁਹਾਡਾ ਸਬਰ ਪਰਖਦੇ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਇਸ ਪਲੇਟਫਾਰਮ ਤੋਂ ਵਰਕ ਟੂ ਰੂਲ ਦਿੱਤਾ ਸੀ ਔਰ ਜਿਹੜੇ ਤੁਸੀਂ ਇੱਥੇ ਬੈਠੇ ਹੋ, ਸਾਨੂੰ ਪਤਾ ਵੀ ਤੁਸੀਂ ਲਾਗੂ ਕੀਤਾ ਹੈ, ਪਰ ਜਿਨ੍ਹਾਂ ਸਾਥੀਆਂ ਨੇ ਨਹੀਂ ਕੀਤਾ, ਉਹ ਮਤ ਸੋਚਣ ਕਿ ਮੈਨੇਜਮੈਂਟ ਜਾਂ ਸਰਕਾਰ ਉਹਨਾਂ ਦੇ ਘਰ ਦਾਣੇ ਸੁੱਟ ਕੇ ਆਊਗੀ। ਉਹਨਾਂ ਨੂੰ ਅਪੀਲ ਅੱਜ ਦੀ ਸਟੇਜ ਤੋਂ, ਜੇਕਰ ਤੁਸੀਂ ਸੌ ਪਰਸੈਂਟ ਵਰਕ ਟੂ ਰੂਲ ਵੀ ਲਾਗੂ ਕਰਦੇ ਹੋ ਤਾਂ ਇਹਨਾਂ ਦੀਆਂ ਚੀਕਾਂ ਮਰਵਾ ਦਿਆਂਗੇ, ਤੁਹਾਡੀ ਇੱਕੋ ਇੱਕ ਮੰਗ ਮਨਵਾ ਕੇ ਦਿਆਂਗੇ। ਔਰ ਇਸ ਤੋਂ ਅਗਲੀ ਅਪੀਲ, ਗਿਆਰਾਂ, ਬਾਰਾਂ, ਤੇਰਾਂ ਜਿਹੜੀ ਆਪਾਂ ਮਾਸ ਲੀਵ ਭਰਨੀ ਹੈ, ਉਸ ਵਿੱਚ ਇਹ ਸੜੇ ਵੱਲੋਂ ਫੈਸਲਾ ਹੋਇਆ ਹੈ, ਇਹ ਸੜੇ ਵੱਲੋਂ ਫੈਸਲਾ ਹੋਇਆ ਹੈ ਕਿ ਜੋ ਸਾਥੀ ਸਾਡੇ ਉਸ ਸੰਘਰਸ਼ ਦੇ ਵਿੱਚ ਉਹ ਮਾਸ ਲੀਵ ਨਹੀਂ ਭਰੂਗਾ ਤਾਂ ਉਸ ਲਈ ਕਿਸੇ ਜਥੇਬੰਦੀ ਦੇ ਵਿੱਚ ਕੋਈ ਜਗ੍ਹਾ ਨਹੀਂ ਉਹਦੀ। ਮੁਰਦਾਬਾਦ, ਮੁਰਦਾਬਾਦ। ਸਾਥੀਓ, ਇਹ ਸੜੇ ਨੇ ਇੱਕ ਵੱਡਾ ਫੈਸਲਾ ਹੋਰ ਕੀਤਾ ਹੈ ਕਿ ਹੁਣ ਕਿਸੇ ਦੀ ਮੈਂਬਰਸ਼ਿਪ ਨਹੀਂ ਕੱਟਣੀ ਅਸੀਂ ਨੇ, ਚਾਹੇ ਉਹ ਪਿਸ਼ੌਰ ਦਾ ਹੈ, ਚਾਹੇ ਕਿਸੇ ਹੋਰ ਸਾਥੀ ਦਾ ਹੈ। ਜਿਹੜਾ ਸਾਥੀ ਕੱਢਦਾ, ਉਹਦੀ ਜਥੇਬੰਦੀ ਇਹ ਲਊਗੀ ਉਹਨੂੰ ਵਾਪਸ। ਜੇਕਰ ਫੇਰ ਵੀ ਕਿਸੇ ਜਥੇਬੰਦੀ ਨੇ, ਕਿਸੇ ਸਬ ਪ੍ਰਧਾਨ ਨੇ, ਕਿਸੇ ਡਿਵੀਜ਼ਨ ਪ੍ਰਧਾਨ ਨੇ ਉਹਦੀ ਮੈਂਬਰਸ਼ਿਪ ਕਿਤੇ ਕੱਟਤੀ ਤਾਂ ਉਹਦਾ ਸਟੇਟ ਦਾ ਆਗੂ ਜ਼ਿੰਮੇਵਾਰ ਹੋਊਗਾ। ਇਹ ਫੈਸਲਾ ਇਸ ਸਟੇਟ ਦਾ ਹੈ, ਕਿਉਂਕਿ ਗਦਾਰਾਂ ਲਈ ਲੜਨ ਵਾਲੇ ਲੋਕਾਂ ਵਿੱਚ ਥਾਂ ਨਹੀਂ। ਇਹ ਪਹਿਲੀ ਗੱਲ ਹੈ, ਪੱਲੇ ਬੰਨ੍ਹ ਲਓ, ਕੁਰਬਾਨੀ ਦਾ ਸਮਾਂ ਆ ਗਿਆ। ਇਹ ਉਹੀ ਮਾਨ ਸਾਹਿਬ ਨੇ ਜਿਨ੍ਹਾਂ ਨੇ ਕਿਹਾ ਕਿ ਮੈਂ ਧਰਨੇ ਹੜਤਾਲਾਂ ਕਰਨ ਨਹੀਂ ਦੇਣੀਆਂ। ਮਾਨ ਸਾਹਿਬ, ਤਕੜੇ ਹੋ ਜਾਓ, ਆ ਰਿਹਾ ਗਿਆਰਾਂ ਤਰੀਕ ਨੂੰ ਜੋ ਜ਼ੋਰ ਲੱਗਦਾ ਲਾ ਲਿਓ, ਜੋ ਗੋਲੀਆਂ ਮਾਰਨੀਆਂ ਮਾਰਿਓ, ਜੋ ਡਾਂਗਾਂ ਬਣਾਉਣੀਆਂ ਬਣਾਇਓ, ਅਸੀਂ ਵੇਖਾਂਗੇ ਸਾਡੇ ਲੜਨ ਵਾਲੇ ਲੋਕ ਹਿੱਕਾਂ ਡਾਹ ਕੇ ਲੜਨਗੇ। ਤੇਰੀ ਸਰਕਾਰ 'ਚ ਤਾਕਤ ਹੋਈ ਤਾਂ ਰੋਕ ਨਹੀਂ। ਤੇ ਅਗਲੀ ਗੱਲ, ਮੇਰੇ ਸਾਥੀ ਨੇ ਦੋ ਸੌ ਸਤਾਹਠ ਬਟਾ ਗਿਆਰਾਂ, ਦੋ ਸੌ ਇਕਿਆਸੀ ਬਟਾ ਤੇਰਾਂ, ਦੋ ਸੌ ਉਣੰਜਾ ਬਟਾ ਪੰਜ ਤੇ ਸੀ ਆਰ ਏ ਹੈ। ਇਹ ਕੋਈ ਭੀਖ ਨਹੀਂ ਮੰਗਦੇ ਅਸੀਂ ਤੇਰੇ ਕੋਲੋਂ। ਮੈਨੇਜਮੈਂਟ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਕਿਹਾ ਕਿ ਜੋ ਇਹਨਾਂ ਦਾ ਲੱਗਿਆ ਸਮਾਂ ਉਹਨੂੰ ਰੈਗੂਲਰ ਕੀਤਾ ਜਾਵੇ।
ਕਿਉਂ? ਕਦੇ ਕਹਿੰਦੇ ਨਰਸਾਂ ਤੋਂ ਮੰਗਾਉਂਦੇ ਹਾਂ ਅਸੀਂ, ਪਟਿਆਲੇ ਹਸਪੀਟਲ ਚੋਂ ਮੰਗਵਾਉਂਦੇ ਹਾਂ ਅਸੀਂ, ਕਦੇ ਜੰਗਲਾਤ ਮਹਿਕਮੇ ਤੋਂ ਮੰਗਵਾਉਂਦੇ ਹਾਂ, ਕਿੱਦਾਂ ਕੀਤੇ ਹੈ। ਉਹ ਸਾਨੂੰ ਕਿਸੇ ਦਾ ਫੈਸਲਾ ਮਨਜ਼ੂਰ ਨਹੀਂ। ਅਸੀਂ ਚਾਹੁੰਦੇ ਹਾਂ ਕਿ ਪਾਵਰਕੌਮ ਖੁਦ ਮੁਖਤਿਆਰ ਅਦਾਰਾ ਹੈ, ਇਹਦਾ ਬਕਾਇਦਾ ਇਹਨਾਂ ਦਾ ਪੀੜ ਆ ਜਿਹੜਾ ਉਹ ਰੈਗੂਲਰ ਕਰ ਦਿਓ, ਔਰ ਨਹੀਂ ਤਾਂ ਲੋਕ ਕਰਾਉਣ ਜਾਣਦੇ ਆ, ਤੁਹਾਡੀ ਧੌਣ ਤੇ ਗੋਡਾ ਰੱਖ ਕੇ ਕਰਵਾਵਾਂਗੇ।
ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਮੰਤਰੀ ਮੁਰਦਾਬਾਦ।
ਸਾਥੀਓ, ਇਸ ਥੜੇ ਨੇ ਵੱਡੇ ਪੱਧਰ ਤੇ ਪ੍ਰਮੋਸ਼ਨਾਂ ਕਰਵਾਈਆਂ ਨੇ। ਜਿਹੜੇ ਸਾਡੇ ਸਾਥੀ ਆਈਟੀ ਵਾਲੇ ਸੀਗੇ, ਉਹਨਾਂ ਦੇ ਮੱਥੇ ਤੇ ਅਨਪੜ੍ਹ ਲਿਖਤਾ ਸੀਗਾ ਇਲਮ ਭਰਤੀ ਕਰਕੇ। ਉਹ ਸਾਡੇ ਬੱਚੇ ਨੇ, ਸਾਡੇ ਭਰਾ ਨੇ, ਔਰ ਅਸੀਂ ਉਹਨਾਂ ਨੂੰ ਲਾਈਨਮੈਨ ਬਣਾਉਣ ਦੇ ਵਿੱਚ ਸਮੁੱਚੇ ਥੜੇ ਦਾ, ਸਮੁੱਚੀ ਲੀਡਰਸ਼ਿਪ ਦਾ ਯੋਗਦਾਨ ਹੈ। ਔਰ ਲਾਈਨਮੈਨ ਤੋਂ ਜੇਈ, ਜੇਈ ਤੋਂ ਜੇਈ ਵਨ, ਜੇਈ ਵਨ ਤੋਂ ਐਸਡੀਓ ਤੱਕ ਦੀਆਂ ਤਰੱਕੀਆਂ ਆਹ ਥੜੇ ਨੇ ਕਰਵਾਈਆਂ, ਤੁਹਾਡੇ ਲੜਨ ਵਾਲੇ ਲੋਕਾਂ ਦੇ ਬਲਬੂਤੇ ਸਦਕਾ ਹੋਈਆਂ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਤਰੱਕੀਆਂ ਹੋਰ ਵੀ ਕਰਵਾਵਾਂਗੇ। ਔਰ ਇੱਕ ਗੱਲ ਦਾ ਖਦਸ਼ਾ ਚੱਕ ਦਿਓ ਕਿ ਜੇਕਰ ਤੁਸੀਂ ਕੋਈ ਹੜਤਾਲ ਕਰਤੀ, ਕੋਈ ਛੁੱਟੀ ਭਰਤੀ, ਤੁਹਾਡੀ ਪ੍ਰਮੋਸ਼ਨ ਰੁਕ ਜੂ, ਨਹੀਂ ਰੁਕਣ ਦੇਣੀ। ਜਿਹੜੇ ਸਾਡੇ ਸਾਥੀ ਹੈ ਪਹਿਲਾਂ ਦੇ, ਮੈਨੂੰ ਫਖਰ ਨਾਲ ਕਹਿਣਾ ਪੈ ਰਿਹਾ ਸਟੇਜ ਤੋਂ, ਅੱਜ ਵੱਡੀ ਗਿਣਤੀ ਦੇ ਵਿੱਚ ਉਹ ਸਾਥੀ ਆਏ ਹੈ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਇਸ ਥੜੇ ਵੱਲੋਂ ਕਿ ਤੁਹਾਡੀ ਮੰਗ ਹੈ ਜਿਹੜੀ ਵੱਡੇ ਪੱਧਰ ਤੇ ਪਹਿਲਾਂ ਵੀ ਉਭਾਰੀ ਜਾ ਰਹੀ ਹੈ, ਹੁਣ ਵੀ, ਕਿਉਂਕਿ ਤੁਸੀਂ ਬਹੁਤ ਦੇਰ ਝਾੜੂ ਫੇਰੇ ਇਸ ਪਾਵਰਕੌਮ ਦੇ ਵਿੱਚ, ਤੁਹਾਡਾ ਬਣਦਾ ਹੱਕ ਹੈ, ਤੁਸੀਂ ਕੋਈ ਭੀਖ ਨਹੀਂ ਮੰਗਦੇ, ਅਸੀਂ ਦਵਾ ਕੇ ਰਹਾਂਗੇ। ਏਲਮ ਤੋਂ ਐਲਡੀਸੀ ਵਾਲੇ ਸਾਥੀ ਹੈ ਜਿਹੜੇ, ਏਲਮ ਤੋਂ ਲਾਈਨਮੈਨ, ਐਲਡੀਸੀ ਤੋਂ ਯੂਡੀਸੀ, ਇਹਨਾਂ ਦੇ ਸਕੇਲਾਂ ਵਿੱਚ ਫਰਕ ਬਹੁਤ ਥੋੜਾ ਰਹਿ ਗਿਆ। ਔਰ ਸਾਥੀਓ, ਸਾਨੂੰ ਕਿਹਾ ਕਿ ਏਲਮ ਦਾ ਲਾਈਨਮੈਨ ਦਾ ਨਹੀਂ, ਅਸੀਂ ਜਿਹੜਾ ਸਾਡਾ ਸਾਥੀ ਹੈ ਉਹ ਲਾਈਨਮੈਨ ਦਾ ਹੋਰ ਅਪ ਕਰੋ, ਯੂਡੀਸੀ ਦਾ ਹੋਰ ਅਪ ਕਰੋ, ਏਲਮ ਦਾ ਜਿੰਨਾ ਮਿਲਿਆ ਉਹ ਠੀਕ ਹੈ, ਅਸੀਂ ਘਟਾਉਣ ਨਹੀਂ ਦੇਣਾ, ਅਸੀਂ ਵਧਾਉਣ ਵਾਲੇ ਪਾਸੇ ਚੱਲਦੇ ਹਾਂ ਔਰ ਧੌਣ ਤੇ ਗੋਡਾ ਰੱਖ ਕੇ ਵਧਾ ਕੇ ਰਹਾਂਗੇ। ਸਾਥੀਓ, ਬਹੁਤ ਸਾਰੀਆਂ ਕੈਟਾਗਰੀਆਂ ਨੇ ਜੋ ਪਾਵਰਕਾਮ ਨੂੰ ਚਲਾਉਂਦੀਆਂ ਨੇ। ਜਿੰਨੀਆਂ ਵੀ ਕੈਟਾਗਰੀਆਂ ਨੇ, ਅਸੀਂ ਸਾਰਿਆਂ ਦੇ ਲਈ ਪੈਟਰੋਲ ਭੱਤੇ ਦੀ ਮੰਗ ਕੀਤੀ ਹੈ। ਜੋ ਫੀਲਡ ਸਟਾਫ ਹੈ, ਥਾਂ ਥਾਂ ਤੇ ਸਾਈਕਲ ਤੇ ਫਾਲਟ ਨਹੀਂ ਨਿਕਲਦਾ, ਚਾਹੇ ਸਾਥੀ ਕੋਈ ਆਰਟੀਐਮ ਹੈ, ਏਲਮ ਹੈ, ਲਾਈਨਮੈਨ ਹੈ, ਜੇਈ ਹੈ, ਜੇਈ ਵਨ ਹੈ, ਸਭ ਨੂੰ ਪੈਟਰੋਲ ਭੱਤਾ ਦਿੱਤਾ ਜਾਵੇ ਔਰ ਓਨਾ ਦਿੱਤਾ ਜਾਵੇ ਜਿੰਨਾ ਉਹਦਾ ਮੱਚਦਾ ਹੈ, ਔਰ ਲੈ ਕੇ ਵਿਖਾਵਾਂਗੇ। ਜਿਹੜੇ ਸਾਡੇ ਸਾਥੀ ਕੰਟਰੈਕਟ ਤੇ ਭਰਤੀ ਕਰੇ, ਉਸ ਸਮੇਂ ਭਰਤੀ ਕੀਤੇ ਜਦੋਂ ਬਿਜਲੀ ਬੋਰਡ ਦੇ ਨੱਕ 'ਚ ਦਮ ਸੀ, ਕਿਤੇ ਬੰਦਾ ਨਹੀਂ ਸੀ ਇਹਨਾਂ ਕੋਲ ਦਫ਼ਤਰਾਂ ਦੇ ਵਿੱਚ ਕੈਸ਼ ਜਮ੍ਹਾਂ ਕਰਾਉਣ ਲਈ, ਕਿਤੇ ਸਟੈਨੋ ਨਹੀਂ ਸੀ, ਔਰ ਇਹਨਾਂ ਨੇ ਉਸ ਸਮੇਂ ਉਹ ਸਾਥੀ ਰੱਖੇ ਬਕਾਇਦਾ ਮਹਿਕਮੇ ਦੀਆਂ ਸ਼ਰਤਾਂ ਅਨੁਸਾਰ।
ਔਰ ਅੱਜ ਉਹਨਾਂ ਨੂੰ ਕਹਿ ਰਹੇ ਆ ਕਿ ਤੁਹਾਡੇ ਲਈ ਇਸ ਮਹਿਕਮੇ 'ਚ ਜਗ੍ਹਾ ਨਹੀਂ, ਜਦੋਂ ਕਿ ਪੈਂਹਠ ਪਰਸੈਂਟ ਪੋਸਟਾਂ ਵਿਹਲੀਆਂ ਪਈਆਂ ਨੇ। ਔਰ ਮੈਂ ਕਹਿੰਦਾ ਉਹ ਸਾਥੀ ਫੇਰ ਸੋਚ ਹੋ ਜਾਣ, ਇਹ ਥੜਾ ਉਹਨਾਂ ਨੂੰ ਰੈਗੂਲਰ ਕਰਵਾ ਕੇ ਰੱਖੇਗਾ। ਔਰ ਜਿਹੜੇ ਸਾਥੀਆਂ ਤੋਂ ਬਕਾਇਆ ਰਕਮ ਸਮੇਤ ਵਿਆਜ ਭਰਾਈ ਜਾ ਰਹੀ ਹੈ, ਸਾਡੇ ਜਿਹੜੇ ਸਾਥੀ ਸਾਡੇ ਤੋਂ ਚੜ੍ਹਾਈ ਕਰਕੇ ਉਹਨਾਂ ਦੇ ਬੱਚਿਆਂ ਤੋਂ, ਔਰ ਪੰਜੀ ਨਹੀਂ ਦਿੰਦੇ ਪਾਵਰਕਾਮ ਨੂੰ, ਮੂਲ ਦੇ ਲੈਣਾ ਲੈ ਲਓ ਤੇ ਫਿਰ ਕੱਢ ਕੇ ਵਿਖਾਓ ਕਿਹਨੂੰ ਕੱਢਦੇ ਹੋ। ਅਸੀਂ ਸਾਰੇ ਲੋਕ ਹਿੱਕਾਂ ਡਾਹ ਕੇ ਲੜਾਂਗੇ ਉਹਨਾਂ ਦੇ ਲਈ। ਸੋ ਸਾਥੀਓ, ਮੈਂ IT EMPLOYEE association ਦਾ ਸੂਬਾ ਪ੍ਰਧਾਨ ਹਾਂ ਦਵਿੰਦਰ ਸਿੰਘ ਪਿਸ਼ੌਰ, ਬਹੁਤ ਸਾਰੇ ਸਾਥੀ ਜਾਣਦੇ ਆ, ਪਰ ਫਿਰ ਵੀ ਮੈਂ ਆਪਣੀ ਜਥੇਬੰਦੀ ਵੱਲੋਂ ਜੋ ਮੇਰੇ ਸਾਥੀ।